ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਜੀ 14 ਜੂਨ। ਗੁਰਦੁਆਰਾ ਨਾਨਕਮੱਤਾ ਰਾਤ ਪਹੁੰਚ ਗਏ ਸੀਗੇ। 6 ਵਜੇ ਦਾ ਟਾਈਮ ਹੈਗਾ ਇਸ ਟਾਈਮ ਔਰ ਇੱਥੇ ਟੈਂਪਰੇਚਰ ਹੈਗਾ 27 ਡਿਗਰੀ। ਗੁਰੂ ਘਰ 'ਚ ਆਵਾਜ਼ ਆ ਰਹੀ, ਥੋੜ੍ਹਾ ਅਸੀਂ ਲੇਟ ਹੋ ਗਏ। ਅੰਦਰ ਗੁਰੂ ਘਰ 'ਚ ਜਾ ਕੇ ਦਰਬਾਰ 'ਚ ਹਾਜ਼ਰੀ ਭਰਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਤੇ ਇਤਿਹਾਸ ਦੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਜਿਹੜੇ ਸਾਹਮਣੇ ਗੱਡੀਆਂ ਖੜੀਆਂ, ਇੱਧਰ ਹੀ ਸਾਡੀ ਗੱਡੀ ਖੜੀ ਸਾਹਮਣੇ। ਇੱਥੇ ਰੂਮ ਮਿਲਿਆ ਹੈਗਾ ਇਹ। ਭਾਈ ਮਰਦਾਨਾ ਯਾਤਰੀ ਨਿਵਾਸ ਹੈਗਾ ਇਹ। ਹਾਲਾਂਕਿ ਹਮਲ ਕਮਰੇ ਬਹੁਤ ਨੇ ਇੱਥੇ ਨਾਨਕਮੱਤੇ ਦੇ ਵਿੱਚ। ਆਹ ਸਾਰੇ ਕਮਰਿਆਂ ਦੀ ਹੀ ਰੋ ਹੈਗੀ ਹੈ। ਇਹ ਸਾਰੇ ਕਮਰੇ ਹੀ ਇੱਥੇ ਆਸ ਪਾਸ ਸਾਰੇ ਹੀ ਕਮਰੇ ਨੇ ਤੇ ਸੰਗਤ ਬਹੁਤ ਆਈ ਹੋਈ ਹੈ ਇੱਥੇ। ਰਾਤ ਸੰਗਤ ਬਹੁਤ ਆਈ ਹੋਈ ਹੈ ਇੱਥੇ। ਗੱਡੀਆਂ ਹੀ ਗੱਡੀਆਂ ਖੜੀਆਂ, ਟੈਂਪੂ ਟਰੈਵਲਰ ਬਹੁਤ ਆਏ ਹੋਏ ਨੇ। ਤੇ ਸਾਹਮਣੇ ਦਰਬਾਰ ਹੈਗਾ, ਅੰਦਰ ਚੱਲ ਕੇ ਕਰਦੇ ਹਾਂ ਦਰਸ਼ਨ। ਆਹ ਗੇਟ ਹੈ ਰਿਹਾਇਸ਼ੀ ਜਿੱਥੇ ਨਿਵਾਸ ਸਥਾਨ ਦਾ। ਆਹ ਸਾਹਮਣੇ ਕਾਊਂਟਰ ਹੈਗਾ, ਨਾਲ ਹੀ ਗੋਲ ਜਿਹਾ ਸਾਹਮਣੇ ਕਾਊਂਟਰ ਬਣਿਆ। ਆਹ ਪਾਰਕਿੰਗ ਹੈਗੀ ਹੈ, ਇੱਥੇ ਗੱਡੀਆਂ ਖੜ੍ਹਦੀਆਂ ਨੇ ਤੇ ਉਹ ਜਿਹੜੀ ਸਾਹਮਣੇ ਦੂਰ ਪਾਰਕਿੰਗ ਹੈ, ਉੱਥੇ ਕਾਰਾਂ ਹੈਗੀਆਂ। ਉੱਧਰ ਮਰਦਾਨਾ ਜੀ ਯਾਤਰੀ ਨਿਵਾਸ ਹੈਗਾ। ਇਹ ਹਰਗੋਬਿੰਦ ਜੀ ਯਾਤਰੀ ਨਿਵਾਸ ਇੱਧਰ ਹੈਗਾ। ਇਹ ਸ਼੍ਰੀ ਹਰਗੋਬਿੰਦ ਜੀ ਯਾਤਰੀ ਨਿਵਾਸ ਇਹ ਵਾਲਾ ਹੈਗਾ। ਔਰ ਇਹ ਸਾਹਮਣੇ ਰਿਸੈਪਸ਼ਨ ਕਾਊਂਟਰ ਹੈ, ਇੱਥੇ ਕਮਰਿਆਂ ਦੀ ਬੁਕਿੰਗ ਹੁੰਦੀ ਹੈਗੀ ਹੈ। ਏਸੀ ਕਮਰਾ 500 ਰੁਪਏ ਦਾ ਮਿਲ ਜਾਂਦਾ। ਦਰਬਾਰ 'ਚ ਕੀਰਤਨ ਹੋ ਰਿਹਾ, ਚੱਲ ਕੇ ਭਰਦੇ ਹਾਂ ਹਾਜ਼ਰੀ। ਧੰਨਵਾਦ। ਇੱਧਰ ਸਾਹਮਣੇ ਦੂਰ ਦੀਵਾਨ ਹਾਲ ਬਣਿਆ। ਇੱਧਰ ਦਰਬਾਰ ਜਾਣ ਦਾ ਦੂਜਾ ਗੇਟ ਹੈਗਾ, ਪਰ ਇੱਧਰੋਂ ਬੰਦ ਹੈਗਾ। ਔਰ ਇੱਧਰ ਗੁਰੂ ਕਾ ਲੰਗਰ ਹੈਗਾ, ਹਾਲਾਂਕਿ ਇਹ ਵੀ ਗੇਟ ਬੰਦ ਹੈ। ਲੰਗਰ ਲਈ ਦੂਜੇ ਪਾਸੇ ਤੋਂ ਰਸਤਾ ਹੈਗਾ। ਤੇ ਇਹ ਗੇਟ ਹੈਗਾ ਵੈਸੇ ਗੁਰੂ ਘਰ ਦਾ, ਮੇਨ ਗੇਟ ਤੋਂ ਐਂਟਰੀ ਹੈਗੀ ਹੈ। ਅਸੀਂ ਰਾਤ ਇਸੀ ਰਸਤੇ ਤੋਂ ਆਏ ਸੀਗੇ। ਇਹ ਰਸਤਾ ਆਉਂਦਾ ਹੈਗਾ ਜੀ ਮੇਨ ਰੋਡ ਤੋਂ, ਜਦੋਂ ਆਪਾਂ ਆਉਂਦੇ ਹਾਂ ਇਹ ਰਸਤਾ ਆਉਂਦਾ, ਫਿਰ ਸਿੱਧਾ ਅਸੀਂ ਯਾਤਰੀ ਨਿਵਾਸ 'ਚ ਚਲੇ ਜਾਂਦੇ ਤਾਂ ਕਿ ਕਮਰਾ ਲੈ ਸਕੀਏ ਟਾਈਮ ਤੇ। ਔਰ ਇਹ ਖੱਬੇ ਹੱਥ ਜਿਹੜਾ ਹੈਗਾ ਲੰਗਰ ਦਾ ਗੇਟ ਹੈਗਾ, ਇੱਧਰ ਲੰਗਰ ਹੈਗਾ ਖੱਬੇ ਹੱਥ, ਤੁਹਾਨੂੰ ਦਿਖਾ ਦਿੰਦੇ ਹਾਂ। ਅੱਜ ਜਿੱਥੋਂ ਸੰਗਤ ਬਾਹਰ ਨਿਕਲ ਰਹੀ ਆ, ਪਾਣੀ ਟੂਟੀਆਂ ਲੱਗੀਆਂ, ਨਾਲ ਹੀ ਲੰਗਰ ਦਾ ਗੇਟ ਹੈਗਾ। ਹੁਣ ਦਰਬਾਰ 'ਚ ਹਾਜ਼ਰੀ ਭਰਦੇ ਹਾਂ ਚੱਲ ਕੇ। ਆਹ ਮੇਨ ਦਰਸ਼ਨੀ ਡਿਉਢੀ ਹੈਗੀ ਹੈ। ਉਹ ਸਾਹਮਣੇ ਦੂਰ ਮੇਨ ਗੇਟ ਨਜ਼ਰ ਆ ਰਿਹਾ ਹੈਗਾ, ਜਿੱਥੋਂ ਮੇਨ ਰੋਡ ਤੋਂ ਐਂਟਰੀ ਕਰਦੇ ਹਾਂ ਅਸੀਂ, ਵਾਈਟ ਰੰਗ ਦਾ, ਦੂਰ ਬਹੁਤ ਦੂਰ ਹੈਗਾ ਉਹ।
ਉੱਥੋਂ ਰਾਤ ਅਸੀਂ ਐਂਟਰੀ ਕੀਤੀ ਸੀਗੀ ਤੇ ਬਾਹਰੋਂ ਬਾਹਰ ਫਿਰ ਇਹ ਰਸਤਾ ਲੰਗਰ 'ਚ ਚਲਾ ਜਾਂਦਾ ਹੈਗਾ। ਖੱਬੇ ਹੱਥ ਨੂੰ ਮੁੜਦੇ ਸਾਰ ਇੱਧਰ ਮੁੜਦੇ ਆ। ਇਹ ਮੇਨ ਦਰਸ਼ਨੀ ਡਿਉਢੀ ਹੈ ਇੱਥੇ ਗੁਰੂ ਘਰ ਦੀ। ਉਹ ਇੱਧਰ ਜੋੜਾ ਘਰ ਨਾਲ ਹੀ ਹੈਗਾ ਇੱਧਰ, ਜੋੜਾ ਘਰ ਦੇ ਨਾਲ ਹੀ ਇੱਧਰ ਸਿੱਧ ਬੋਲਣ ਸੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ, ਗੁਰਦੁਆਰਾ ਸ਼੍ਰੀ ਨਾਨਕਮੱਤਾ ਸਾਹਿਬ ਸਿਤਾਰਗੰਜ।
ਵਿਗਾਸਿਆ ਜਪ ਅਨੰਦ ਤਰੰਗਾ, ਮਿਲ ਸੰਤ ਜਨਾ ਹਰ ਪਾਇਆ। ਨਾਨਕ ਸਤ ਸੰਗਾ ਸਤ ਸੰਗਾ।
ਸ਼ਲੋਕ ਮਹੱਲਾ ਪਹਿਲਾ। ਸਮਾਦ ਨਾਮ ਸਮਾਦ ਵੇਸ ਸਮਾਧੀ ਸਮਾਦ ਭੇਦ ਸਮਾਦ ਰੂਪ ਸਮਾਦ ਰੰਗ ਸਮਾਦ ਰੰਗੇ ਖੜੇ ਰੰਗ ਸਮਾਦ ਪਉਣ ਸਮਾਦ ਪਾਣੀ ਸਮਾਦ ਅਗਨ ਖੜੇ ਉਡਾਣੀ ਸਮਾਦ ਧਰਤੀ ਸਮਾਦ ਖਾਣੀ ਸਮਾਦ ਸਤ।
ਸੰਗਤ ਜੀ, ਇਹ ਪਿੱਪਲ ਦਾ ਪੇੜ ਹੈ ਜਿਹੜਾ ਸਿੱਧਾਂ ਨੇ ਸਾੜਤਾ ਸੀਗਾ। ਫਿਰ ਛੇਵੇਂ ਪਾਤਸ਼ਾਹ ਇੱਥੇ ਆਏ ਸਨ। ਆਹ ਦੋ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਲੱਗੇ ਨੇ ਛੇਵੇਂ ਪਾਤਸ਼ਾਹ ਦੇ। ਇਹ ਉਹ ਪਿੱਪਲ ਹੈ ਜਿਹੜਾ ਸਿੱਧਾਂ ਨੇ ਸਾੜਤਾ ਸੀ। ਇਹ ਪਿੱਪਲ ਗੁਰੂ ਨਾਨਕ ਸਾਹਿਬ ਦੇ ਟਾਈਮ ਦਾ ਹੈਗਾ, ਕਿਉਂਕਿ ਜਦੋਂ ਸਿੱਧਾਂ ਨੇ ਇਸ ਪੇੜ ਨੂੰ ਉਖਾੜ ਕੇ ਗੁਰੂ ਨਾਨਕ ਸਾਹਿਬ ਦੇ ਉੱਪਰ ਗਿਰਨ ਦੀ ਕੋਸ਼ਿਸ਼ ਕੀਤੀ ਤਾਂ ਗੁਰੂ ਸਾਹਿਬ ਨੇ ਆਪਣੇ ਇਸ਼ਾਰੇ ਨਾਲ ਹੀ ਪੇੜ ਨੂੰ ਉੱਥੇ ਹੀ ਰੋਕਤਾ ਜਿੱਥੇ ਜਿੰਨਾ ਉਖੜਿਆ ਸੀਗਾ। ਇਹ ਅੱਜ ਵੀ ਦੇਖੋ ਕਾਫੀ ਉੱਚਾ ਹੈਗਾ, ਤੁਹਾਨੂੰ ਦਿਖਾ ਦਿੰਦੇ ਹਾਂ। ਜੜ੍ਹਾਂ ਇਹਦੀਆਂ ਉੱਪਰ ਹੈ ਕਾਫੀ, ਤਾਂ ਹੀ ਇਹਦਾ ਚੌਂਤਰਾ ਬਣਿਆ ਐਡਾ। ਇਹ ਪੀਪਲ ਜਿਹੜਾ ਹੈਗਾ ਸਿੱਧਾਂ ਨੇ ਸਾੜਤਾ ਸੀਗਾ, ਫਿਰ ਛੇਵੇਂ ਪਾਤਸ਼ਾਹ ਇੱਥੇ ਆਏ ਸਨ।
ਗੁਰਮੁਖ ਪਿਆਰੇ ਆਏ ਮਿਲ, ਮੈਂ ਤੇਰੇ ਵਿਛੋਨੇ ਰਾਮ ਰਾਜੇ।
ਇਹ ਉਹ ਪਿੱਪਲ ਹੈ ਜੀ, ਜਿਹੜੀਆਂ ਜੜ੍ਹਾਂ ਤੁਹਾਨੂੰ ਦਿਖਾ ਦਿੰਦੇ, ਜੜ੍ਹਾਂ ਇਹਦੀਆਂ ਉੱਪਰ ਹੈ।
ਮੇਰਾ ਮਨ ਤਨ ਬਹੁਤ ਬੈਰਾਗਿਆ, ਹਰ ਨੈਣ ਰਸ ਚੋਲੇ।
ਇਹ ਦੇਖ ਲਓ ਕਿੰਨੀਆਂ ਜੜ੍ਹਾਂ ਉੱਪਰ ਹੈ ਇਹਦੀਆਂ।
ਮੈਂ ਹਰ ਪ੍ਰਭ ਪਿਆਰਾ ਸਤ ਗੁਰ,
ਇਹ ਗੁਰੂ ਸਾਹਿਬ ਨੇ ਰੋਕਤਾ ਸੀਗਾ ਜਦੋਂ ਸਿੱਧਾਂ ਨੇ ਇਹ ਰੁੱਖ ਆਪਣੀ ਸ਼ਕਤੀ ਨਾਲ ਉਖਾੜ ਕੇ ਬਾਬੇ ਨਾਨਕ ਦੇ ਉੱਪਰ ਗੇਰਨ ਦੀ ਕੋਸ਼ਿਸ਼ ਕੀਤੀ ਸੀਗੀ।
ਮਿਲ ਹਰ ਮਨ ਮਾਮੇ। ਹਉ ਮੂਰਖ ਤਾਰਹਿ ਲਾਰੀਆ, ਨਾਨਕ ਹਰ ਹਰ ਕੰਮੇ।
ਉਸ ਤੋਂ ਬਾਅਦ ਸਿੱਧਾਂ ਨੇ ਫਿਰ ਇਸ ਪਿੱਪਲ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਸੀਗੀ ਜਦੋਂ ਛੇਵੇਂ ਪਾਤਸ਼ਾਹ ਵਿਚਰ ਰਹੇ ਸਨ, ਯਾਨੀ ਕਿ ਛੇਵੇਂ ਪਾਤਸ਼ਾਹ ਜਿਸ ਵਕਤ ਗੁਰਤਾ ਗੱਦੀ 'ਤੇ ਬਿਰਾਜਮਾਨ ਸੀਗੇ, ਉਦੋਂ ਇਸ ਰੁੱਖ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਸੀਗੀ ਸਿੱਧਾਂ ਨੇ। ਗੁਰੂ ਨਾਨਕ ਸਾਹਿਬ ਦਾ ਰੁੱਖ ਦੇ ਟਾਈਮ ਦਾ ਰੁੱਖ ਹੈ, ਉਦੋਂ ਇਹ ਗੁਰੂ ਸਾਹਿਬ ਨੇ ਰੋਕਤਾ ਸੀਗਾ ਇਹਨੂੰ। ਉਸ ਤੋਂ ਬਾਅਦ ਫਿਰ ਦੁਬਾਰਾ ਕੋਸ਼ਿਸ਼ ਕੀਤੀ ਸਿੱਧਾਂ ਨੇ ਇਸ ਨੂੰ ਅੱਗ ਲਾਉਣ ਦੀ, ਇਸ ਨਿਸ਼ਾਨੀ ਨੂੰ ਮਿਟਾਉਣ ਦੀ, ਪਰ ਇੱਥੇ ਬਾਬਾ ਜੀ ਸਨ, ਉਹਨਾਂ ਨੇ ਗੁਰੂ ਸਾਹਿਬ ਨੂੰ ਸੰਦੇਸ਼ਾ ਭੇਜਿਆ ਕਿ ਸਿੱਧ ਬਹੁਤ ਤੰਗ ਕਰਦੇ ਨੇ।
ਹਉਮੈ ਬੂਝੇ ਤਾਂ ਬੁਝੈ, ਗਿਆਨ ਵਿਹੂਣਾ ਕਤ ਕਤ ਲੁਝੈ।
ਤਾਂ ਫਿਰ ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਫਿਰ ਇੱਥੇ ਆਏ ਸਨ। ਇੱਥੇ ਇਤਿਹਾਸ ਵੀ ਲਿਖਿਆ।
ਜਿਹਾ ਵਿਚੇ ਤੇਰਾ ਵੇਖ ਮਹੱਲਾ
ਬਾਬਾ ਅਲਮਸਤ ਜੀ, ਬਾਬਾ ਅਲਮਸਤ ਜੀ ਸਨ ਇੱਥੇ।
ਹਉਮੈ ਇਹਾ ਜਾਤ ਹੈ, ਹਉਮੈ ਕਰਮ ਕਮਾਏ।
ਸਿੱਧਾ ਜੋਗੀਆਂ ਨੇ ਬਾਬਾ ਅਲਮਸਤ ਜੀ ਨੂੰ ਕੁੱਟ ਮਾਰ ਕੇ ਇੱਥੋਂ ਭਜਾਤਾ ਸੀਗਾ
ਹਉਮੈ ਏਹੀ ਬੰਦਨਾ ਫਿਰ ਫਿਰ ਜੋਨੀ ਪਾਹੇ। ਹਉਮੈ ਕਿਥੋਂ ਉਪਜੈ ਕਿਥੋਂ ਜਮੇ ਜਾਏ।
ਔਰ ਇਸ ਪਿੱਪਲ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਸੀਗੀ ਸਿੱਧਾਂ ਨੇ।
ਹਉਮੈ ਇਹੋ ਹੁਕਮ ਹੈ ਤੈ ਕਿਛ ਛੁਡਾਏ।
ਫਿਰ ਗੁਰੂ ਸਾਹਿਬ ਕੋਲ ਸੰਦੇਸ਼ਾ ਭੇਜਿਆ।
ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੇ।
ਉਸ ਵਕਤ ਸ਼੍ਰੀ ਹਰਗੋਬਿੰਦ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਸਨ। ਫਿਰ ਗੁਰੂ ਸਾਹਿਬ ਇੱਥੇ ਆਏ ਸਨ ਘੋੜਸਵਾਰ ਲੈ ਕੇ।
ਕਿਰਪਾ ਕਰੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ।
ਫਿਰ ਜਿਹੜਾ ਹੈਗਾ ਇਹਦੀ ਰੱਖਿਆ ਰੁੱਖ ਦੀ ਹੋਈ ਸੀਗੀ, ਕਿਉਂਕਿ ਸਿੱਧ ਗੁਰੂ ਸਾਹਿਬ ਦੀਆਂ ਤਲਵਾਰਾਂ ਦੇਖ ਕੇ ਹੀ ਭੱਜ ਗਏ ਸੀਗੇ।
ਨਾਨਕ ਕਹੈ ਸੁਣੋ ਜਨੋ, ਹਿਤ ਸੰਜਮ ਦੁਖ ਜਾਏ ਕਉ ਵਿਸ਼ੇ ਵਿਖ ਸੋਖੇ।
ਤੇ ਇੱਥੋਂ ਦਾ ਇੱਕ ਰਾਜਾ ਸੀਗਾ, ਪੀਲੀਭੀਤ ਦਾ ਰਾਜਾ।
ਜਿਨ ਸੱਚੋ ਕੀਤਾ ਸਿਰ ਧਿਆਇ ਓਨਿ ਮਨ ਦ੍ਰਿੜ ਰਖਿਓ।
ਉਹ ਪੀਲੀਭੀਤ ਦੇ ਰਾਜੇ ਕੋਲ ਜਾ ਕੇ ਸ਼ਿਕਾਇਤ ਕੀਤੀ। ਬਾਕੀ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਆ, ਇਹ ਰੁੱਖ ਦੇ ਦਰਸ਼ਨ ਕਰੋ।
ਕਰਮ ਕਮਾਇਆ ਓਨਿ ਪੁੰਨ ਤੋੜ ਬੰਦਨਾ ਅਨ।
ਗੁਰਦੁਆਰਾ ਸ਼੍ਰੀ ਨਾਨਕ ਮੱਤੇ ਦਾ ਇਤਿਹਾਸ ਤਕਰੀਬਨ ਤਕਰੀਬਨ ਸਭ ਨੂੰ ਪਤਾ ਹੈਗਾ। ਇੱਥੇ ਆਸ-ਪਾਸ ਹੋਰ ਵੀ ਗੁਰੂ ਘਰ ਨੇ, ਜਿੱਦਾਂ ਦੁੱਧ ਵਾਲਾ ਖੂਹ, 36 ਮਠਿਆਈਆਂ ਵਾਲਾ ਪੇੜ ਤੇ ਫੋੜੀ ਗੰਗਾ। ਸਾਰਿਆਂ ਦੇ ਦਰਸ਼ਨ ਅਸੀਂ ਨਹੀਂ ਕਰਾਂਗੇ, ਫੋੜੀ ਗੰਗਾ ਦੇ ਅਸੀਂ ਦਰਸ਼ਨ ਕਰਾਂਗੇ, ਤੁਹਾਨੂੰ ਵੀ ਕਰਾਵਾਂਗੇ, ਇਤਿਹਾਸ ਵੀ ਸਾਂਝਾ ਕਰਾਂਗੇ। ਸ਼੍ਰੀ ਗੁਰੂ ਨਾਨਕ ਮੱਤੇ ਦਾ ਸੰਖੇਪ ਇਤਿਹਾਸ ਇਹ ਹੈ ਸੰਗਤ ਜੀ, ਜਦੋਂ ਗੁਰੂ ਨਾਨਕ ਸਾਹਿਬ ਇੱਥੇ ਆਏ ਤਾਂ ਸਿੱਧਾਂ ਦਾ ਇੱਥੇ ਜਮਾਵੜਾ ਸੀ ਜ਼ਿਆਦਾ। ਗੋਰਖਨਾਥ ਦੇ ਚੇਲਿਆਂ ਦਾ ਇੱਥੇ ਬਹੁਤ ਜ਼ਿਆਦਾ ਜਮਾਵੜਾ ਸੀਗਾ ਤੇ ਮਰਦਾਨਾ ਜੀ ਨਾਲ ਸਨ ਗੁਰੂ ਸਾਹਿਬ ਦੇ। ਮਰਦਾਨੇ ਜੀ ਨੂੰ ਅਕਸਰ ਭੁੱਖ ਲੱਗਦੀ ਸੀਗੀ ਤੇ ਗੁਰੂ ਨਾਨਕ ਸਾਹਿਬ ਕਹਿੰਦੇ ਸੀ ਜਾਂ ਪਿੰਡ ਤੋਂ ਕੁਛ ਮੰਗ ਲਿਆ, ਪਰ ਇੱਥੇ ਪਿੰਡ ਨਹੀਂ ਸੀਗਾ, ਸਿੱਧ ਸੀਗੇ। ਸਿੱਧਾਂ ਕੋਲ ਗਾਵਾਂ ਸੀਗੀਆਂ। ਤਾਂ ਗੁਰੂ ਸਾਹਿਬ ਨੇ ਕਿਹਾ ਵੀ ਜਾ ਤੂੰ, ਉਹਨਾਂ ਕੋਲ ਗਾਵਾਂ ਨੇ, ਤੂੰ ਦੁੱਧ ਮੰਗ ਲਿਆ, ਤੈਨੂੰ ਦੇ ਦੇਣਗੇ। ਪਰ ਸਿੱਧਾਂ ਨੇ ਉਹਨੂੰ ਦੁੱਧ ਦੇਣ ਤੋਂ ਇਨਕਾਰ ਕਰਤਾ। ਉਹ ਬਾਬੇ ਕੋਲ ਵਾਪਸ ਆਇਆ ਮਰਦਾਨਾ, ਕਹਿੰਦਾ ਬਾਬੇ ਸਿੱਧਾਂ ਨੇ ਤਾਂ ਮਨਾ ਕਰਤਾ, ਉਹ ਦਿੰਦੇ ਨਹੀਂ ਹੈਗੇ ਦੁੱਧ। ਤਾਂ ਗੁਰੂ ਸਾਹਿਬ ਨੇ ਉਹਨਾਂ ਦੀ ਗਾਈਆਂ ਦਾ ਸਾਰਾ ਦੁੱਧ ਚੋ ਲਿਆ, ਆਪਣੀ ਸ਼ਕਤੀ ਨਾਲ ਕੱਢ ਲਿਆ ਤੇ ਇਹ ਦੁੱਧ ਪੀ ਰਹੇ ਨੇ, ਧੂਣਾ ਜਗਾਇਆ ਹੋਇਆ ਬਾਬੇ ਨੇ। ਉੱਧਰ ਸਿੱਧਾਂ ਕੋਲ ਦੁੱਧ ਨਹੀਂ ਹੈਗਾ, ਉਹ ਦੇਖ ਰਹੇ ਨੇ ਕਿ ਇਹਨਾਂ ਨੂੰ ਦੁੱਧ ਕਿਹਨਾਂ ਨੇ ਦਿੱਤਾ ਹੈਗਾ ਤੇ ਦੁੱਧ ਪੀ ਰਹੇ ਨੇ ਦੋਨੋਂ ਜਣੇ ਬੈਠ ਕੇ। ਤਾਂ ਸਿੱਧਾਂ ਨੂੰ ਪਤਾ ਲੱਗਿਆ ਵੀ ਇਹਨਾਂ ਕੋਲ ਕੋਈ ਸ਼ਕਤੀਆਂ ਹੈਗੀਆਂ। ਉਸ ਤੋਂ ਬਾਅਦ ਫਿਰ ਸਿੱਧਾਂ ਨੇ ਬੜੀ ਜ਼ੋਰ ਲਾਇਆ ਵੀ ਗੁਰੂ ਨਾਨਕ ਸਾਹਿਬ ਨੂੰ ਕਿਸੇ ਤਰ੍ਹਾਂ ਇਸ ਜਗ੍ਹਾ ਤੋਂ ਭਜਾਇਆ ਜਾਵੇ, ਦੌੜਾਇਆ ਜਾਵੇ, ਤਾਂ ਜੋ ਇੱਥੋਂ ਚਲੇ ਜਾਣ। ਉਹਨਾਂ ਨੇ ਗੁਰੂ ਨਾਨਕ ਸਾਹਿਬ ਨਾਲ ਇੱਕ ਛਲ ਕਪਟ ਖੇਲਿਆ ਕਿ ਅਸੀਂ ਧਰਤੀ ਨੂੰ ਪੁੱਛ ਲੈਂਦੇ ਹਾਂ ਵੀ ਇਹ ਧਰਤੀ ਕਿਹਦੀ ਹੈ। ਉਹਨਾਂ ਨੇ ਕੀ ਕੀਤਾ, ਜਿੱਦਾਂ ਸਾਧੂ ਟੋਆ ਪੁੱਟ ਕੇ ਥੱਲੇ ਬਿਠਾ ਦਿੰਦੇ ਨੇ, ਤਾਂ ਸਿੱਧਾਂ ਨੇ ਇੱਕ ਮੁੰਡਾ ਥੱਲੇ ਟੋਆ ਪੁੱਟ ਕੇ ਬਿਠਾਤਾ। ਦਰਬਾਰ ਦੇ ਅੰਦਰ ਹੈਗਾ ਉਹ ਟੋਆ, ਉਹਦੇ 'ਚ ਇੱਕ ਟੋਆ ਪੁੱਟ ਕੇ ਇੱਕ ਮੁੰਡਾ ਬਿਠਾਤਾ ਥੱਲੇ। ਉਹ ਸਿਖਾਤਾ ਉਹਨੂੰ ਵੀ ਜਦੋਂ ਅਸੀਂ ਕਵਾਂਗੇ ਤਾਂ ਕਹਿਣਾ ਵੀ ਇਹ ਸਿੱਧਾਂ ਦੀ ਧਰਤੀ ਹੈ, ਗੋਰਖਮਤਾ ਹੈ ਇਹ ਤਾਂ।
ਤਾਂ ਸਿੱਧਾਂ ਨੇ ਦੋ ਵਾਰੀ ਪੁੱਛਿਆ ਧਰਤੀ ਨੂੰ ਵੀ ਇਹ ਕਿਹਦੀ ਹੈ? ਮੁੰਡਾ ਬੋਲਿਆ, ਹਾਂ ਵੀ ਗੋਰਖਮੱਤਾ ਇਹ ਸਿੱਧਾਂ ਦੀ ਧਰਤੀ ਹੈ। ਜਦ ਗੁਰੂ ਸਾਹਿਬ ਨੇ ਪੁੱਛਿਆ ਤਾਂ ਤਿੰਨ ਵਾਰ ਆਵਾਜ਼ ਆਈ, ਨਾਨਕਮੱਤਾ, ਨਾਨਕਮੱਤਾ, ਨਾਨਕਮੱਤਾ। ਉਸ ਤੋਂ ਬਾਅਦ ਫਿਰ ਇਹ ਧਰਤੀ ਜਿਹੜੀ ਹੈਗੀ ਹੈ ਨਾਨਕਮੱਤੇ ਦੇ ਨਾਂ ਤੋਂ ਜਾਣੀ ਜਾਂਦੀ ਹੈ। ਇੱਥੇ ਨਾਨਕਮੱਤਾ ਡੈਮ ਵੀ ਹੈਗਾ, ਅੰਦਰ ਧੂਣਾ ਵੀ ਹੈਗਾ। ਬਹੁਤ ਵੱਡਾ ਇਤਿਹਾਸ ਹੈ ਇਹਦਾ, ਤੁਹਾਡੇ ਨਾਲ ਸੰਖੇਪ ਇਤਿਹਾਸ ਸਾਂਝਾ ਕੀਤਾ। ਪਾਤਸ਼ਾਹੀ ਛੇਵੀਂ ਵੀ ਇੱਥੇ ਆਏ ਸਨ, ਕਿਉਂਕਿ ਉਸ ਤੋਂ ਬਾਅਦ ਸਿੱਧਾਂ ਨੇ ਇੱਥੇ ਬਹੁਤ ਹਨੇਰਗਰਦੀ ਮਚਾ ਰੱਖੀ ਸੀਗੀ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਟਾਈਮ ਉਹਨਾਂ ਦੀ ਚੱਲੀ ਨਹੀਂ। ਉਸ ਤੋਂ ਬਾਅਦ ਬਾਬਾ ਅਲਮਸਤ ਜੀ ਇੱਥੇ ਸੇਵਾ ਸੰਭਾਲ ਕਰ ਰਹੇ ਸੀ ਇਸ ਸਥਾਨ ਦੀ, ਤਾਂ ਉਹਨਾਂ ਨੇ ਇੱਥੇ ਜਿਹੜਾ ਪਿੱਪਲ ਸੀਗਾ ਜਿਹੜਾ ਨੇ ਸਿੱਧਾਂ ਨੇ ਉਖਾੜ ਕੇ ਗੁਰੂ ਨਾਨਕ ਸਾਹਿਬ 'ਤੇ ਫੇਂਕਿਆ ਸੀਗਾ, ਗੁਰੂ ਸਾਹਿਬ ਨੇ ਆਪਣੀ ਸ਼ਕਤੀ ਨਾਲ ਉੱਥੇ ਹੀ ਖੜ੍ਹਾ ਕਰਤਾ ਸੀਗਾ। ਉਹਦੀਆਂ ਜੜ੍ਹਾਂ ਜਿਹੜੀਆਂ ਸੀਗੀਆਂ ਹਲੇ ਵੀ ਉੱਪਰ ਨੇ, ਤੁਹਾਨੂੰ ਦਿਖਾਇਆ ਵੀ ਹੈ, ਅੰਦਰ ਲੱਗਿਆ ਹੋਇਆ ਉਹ। ਫਿਰ ਬਾਬਾ ਅਲਮਸਤ ਜੀ ਬੇਨਤੀ ਨੂੰ ਸੁਣ ਕੇ ਪਾਤਸ਼ਾਹੀ ਛੇਵੀਂ ਇੱਥੇ ਆਏ ਸਨ ਤੇ ਉਹਨਾਂ ਨੂੰ ਦੇਖ ਕੇ ਫਿਰ ਸਿੱਧ ਭੱਜ ਗਏ ਵੀ ਇਹਨਾਂ ਕੋਲ ਤਾਂ ਤਲਵਾਰਾਂ ਨੇ, ਕਿਉਂਕਿ ਮੀਰੀ ਪੀਰੀ ਦੀ ਦੋਨਾਂ ਤਲਵਾਰਾਂ ਪਾਈਆਂ ਹੋਈਆਂ ਸਨ ਛੇਵੇਂ ਪਾਤਸ਼ਾਹ ਨੇ। ਉਹ ਇੱਥੋਂ ਦੇ ਰਾਜਾ ਕੋਲ ਚਲੇ ਗਏ। ਇੱਥੇ ਦਾ ਰਾਜਾ, ਜਿਹੜੀ ਇਹ ਰਿਆਸਤ ਆ ਪੀਲੀਭੀਤ ਦੇ ਅੰਡਰ ਆਉਂਦੀ ਆ, ਪੀਲੀਭੀਤ ਦੇ ਰਾਜੇ ਕੋਲ ਚਲੇ ਗਏ। ਜਦੋਂ ਪੀਲੀਭੀਤ ਦਾ ਰਾਜਾ ਇੱਥੇ ਆਇਆ ਤਾਂ ਉਹ ਗੁਰੂ ਸਾਹਿਬ ਨੂੰ ਮੱਥਾ ਟੇਕਿਆ ਉਹਨਾਂ ਨੇ। ਜਦੋਂ ਉਹਨਾਂ ਨੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ ਰਾਜੇ ਨੇ, ਤਾਂ ਸਿੱਧ ਸਾਰੇ ਡਰ ਕੇ ਭੱਜ ਗਏ ਵੀ ਰਾਜਾ ਤਾਂ ਇਹਨੂੰ ਜਾਣਦਾ ਹੈ, ਇਹਨੇ ਮੱਥਾ ਟੇਕਿਆ ਕੋਈ ਗੜਬੜ ਹੈ। ਉਹ ਭੱਜ ਗਏ ਸਾਰੇ, ਮੁੜ ਕੇ ਨਹੀਂ ਦੁਬਾਰਾ ਆਏ ਇੱਥੇ। ਫਿਰ ਇਹ ਇਤਿਹਾਸ ਹੈਗਾ ਸੰਗਤ ਜੀ। ਜਿਹੜਾ ਉਹ ਰਾਜਾ ਸੀ ਉਹਦੇ ਆਪਾਂ ਦਰਸ਼ਨ ਕਰਾਂਗੇ ਪੀਲੀਭੀਤ ਗੁਰਦੁਆਰੇ ਜਾ ਕੇ। ਪੀਲੀਭੀਤ 'ਚ ਉਹਦੀ ਰਿਆਸਤ ਸੀਗੀ, ਰਾਜਾ ਸੀ ਉੱਥੇ ਦਾ। ਉਹ ਜਿਹੜਾ ਪੀਲੀਭੀਤ ਦਾ ਰਾਜਾ ਸੀ, 52 ਜਿਹੜੇ ਰਾਜੇ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦ ਸਨ, ਗੁਰੂ ਸਾਹਿਬ ਨੇ ਉਹਨਾਂ ਨੂੰ ਉੱਥੋਂ ਛੁਡਾਇਆ ਸੀ। ਉਹਨਾਂ 'ਚੋਂ ਇੱਕ ਰਾਜਾ ਪੀਲੀਭੀਤ ਦਾ ਸੀਗਾ, ਜਿਸ ਕਰਕੇ ਉਹ ਗੁਰੂ ਸਾਹਿਬ ਨੂੰ ਜਾਣਦਾ ਸੀ ਤੇ ਸ਼ਰਧਾਲੂ ਸੀਗਾ। ਧੰਨਵਾਦ।
ਕਿਰਪਾ ਆਇਆ। ਤਉ ਮੈਂ ਆਇਆ।
ਸੰਗਤ ਜੀ, ਅਸੀਂ ਪਹੁੰਚ ਗਏ ਹੈਗੇ, ਡੈਮ ਹੈਗਾ ਇਹ ਫੋੜੀ ਗੰਗਾ, ਇਹ ਬੌਲੀ ਸਾਹਿਬ ਫੋੜੀ ਗੰਗਾ। ਜਦੋਂ ਮਰਦਾਨੇ ਨੂੰ ਹੁਕਮ ਕੀਤਾ ਸੀਗਾ ਵੀ ਜਾ ਗੰਗਾ ਲੈ ਕੇ ਆ, ਤਾਂ ਮਰਦਾਨਾ ਗੰਗਾ ਲੈ ਕੇ ਆਇਆ ਸੀਗਾ। ਇਹ ਉਹ ਏਰੀਆ, ਚੱਲ ਕੇ ਉੱਪਰ ਕਰਦੇ ਹਾਂ ਦਰਸ਼ਨ। ਸਵੇਰ ਦਾ ਟਾਈਮ ਹੈ, ਇੱਥੇ ਹਾਲੇ ਦੁਕਾਨਾਂ ਨਹੀਂ ਖੁੱਲ੍ਹੀਆਂ। ਦੇਖੋ ਦੁਕਾਨਾਂ ਬੰਦ ਪਈਆਂ, ਹਾਲੇ ਸਵੇਰ ਦਾ ਟਾਈਮ ਹੈ, ਦੁਕਾਨਾਂ ਨਹੀਂ ਖੁੱਲ੍ਹੀਆਂ। ਅਸੀਂ ਸਵੇਰੇ ਆਏ, ਪਹੁੰਚੇ ਹੀ ਇੱਥੇ, ਜਸਟ ਗੱਡੀ ਖੜ੍ਹੀ ਕਰੀਏ, ਕਿਉਂਕਿ ਇਸ ਤੋਂ ਬਾਅਦ ਅਸੀਂ ਫਿਰ ਪੀਲੀਭੀਤ ਦਰਸ਼ਨ ਕਰਾਂਗੇ ਚੱਲ ਕੇ ਗੁਰੂ ਘਰ ਦੇ। ਤੇ ਉੱਪਰ ਚੱਲ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਉਹਦੇ ਫੋੜੀ ਗੰਗਾ ਦੇ।
ਇਹ ਹੈਗੇ ਜੀ ਗੰਗਾ, ਫੋੜੀ ਗੰਗਾ, ਜਿਹਨੂੰ ਮਰਦਾਨਾ ਲੈ ਕੇ ਆਇਆ ਸੀ ਪਹਾੜਾਂ ਚੋਂ। ਜਦੋਂ ਸਿੱਧ ਕਹਿੰਦੇ ਸੀ ਇੱਥੇ ਗੰਗਾ ਨਹੀਂ ਆਉਂਦੀ ਹੈਗੀ, ਗੰਗਾ ਲੈ ਕੇ ਆਓ ਤਾਂ ਮੰਨੀਏ, ਤਾਂ ਮਰਦਾਨੇ ਨੂੰ ਹੁਕਮ ਕੀਤਾ ਸੀ ਮਹਾਰਾਜ ਨੇ ਇੱਕ ਡੰਡਾ ਦੇ ਕੇ, ਜਾ ਮਰਦਾਨਿਆ ਪਹਾੜਾਂ ਚੋਂ ਗੰਗਾ ਲੈ ਕੇ ਆਇਆ ਇੱਥੇ। ਫਿਰ ਮਰਦਾਨਾ ਇੱਥੇ ਗੰਗਾ ਲੈ ਕੇ ਆਇਆ ਸੀਗਾ ਤੇ ਉਹਨੂੰ ਹੁਕਮ ਕੀਤਾ ਸੀ ਮਹਾਰਾਜ ਨੇ ਵੀ ਪਿੱਛੇ ਮੁੜ ਕੇ ਨਾ ਦੇਖੀ, ਜਿੱਥੇ ਦੇਖੇਗਾ ਉੱਥੇ ਗੰਗਾ ਰੁਕ ਜਾਏਗੀ। ਇਹ ਉਹ ਜਗ੍ਹਾ ਹੈ ਸੰਗਤ ਜੀ ਜਿੱਥੇ ਮਰਦਾਨਾ ਗੰਗਾ ਨੂੰ ਲੈ ਕੇ ਆਇਆ। ਤੇ ਫਿਰ ਮਨ 'ਚ ਵਿਚਾਰ ਆ ਜਾਂਦੀ ਕਈ ਵਾਰ ਵੀ ਗੰਗਾ ਪਿੱਛੇ ਆ ਰਹੀ ਕਿ ਨਹੀਂ ਆ ਰਹੀ, ਕਿਉਂਕਿ ਇੰਨੀ ਦੂਰੋਂ ਲੈ ਕੇ ਆ ਰਿਹਾ ਸੀ ਪਹਾੜਾਂ 'ਚੋਂ, ਮਤਾ ਆ ਰਹੀ ਕਿ ਨਹੀਂ ਆ ਰਹੀ। ਡੰਡਾ ਦਿੱਤਾ ਸੀ, ਡੰਡੇ ਦੀ ਲਾਈਨ ਖਿੱਚ ਕੇ ਲੈ ਕੇ ਆਇਆ ਸੀਗਾ ਮਰਦਾਨਾ। ਬਸ ਜਿੱਥੇ ਉਹਨੇ ਪਿੱਛੇ ਮੁੜ ਕੇ ਦੇਖਿਆ ਗੰਗਾ ਉੱਥੇ ਹੀ ਰੁਕ ਗਈ। ਫਿਰ ਉਹ ਆਇਆ ਮਰਦਾਨੇ ਨੇ ਦੱਸਿਆ ਮਹਾਰਾਜ ਨੂੰ ਵੀ ਮਹਾਰਾਜ ਮੈਂ ਤਾਂ ਦੇਖ ਲਿਆ ਪਿੱਛੇ ਮੁੜ ਕੇ ਗੰਗਾ ਤਾਂ ਰੁਕ ਗਈ ਉੱਥੇ, ਰੁਕ ਗਈ ਉੱਥੇ। ਤਾਂ ਗੁਰੂ ਨਾਨਕ ਸਾਹਿਬ ਨੇ ਸਿੱਧਾਂ ਨੂੰ ਕਿਹਾ ਬਈ ਅਸੀਂ ਗੰਗਾ ਜਿੱਥੇ ਤੱਕ ਲਿਆਣੀ ਸੀ ਲਿਆਏ, ਇਸ ਤੋਂ ਅੱਗੇ ਤੁਸੀਂ ਜੇ ਲਿਆ ਸਕਦੇ ਤਾਂ ਦੇਖ ਲਓ, ਤੁਸੀਂ ਆਪਣੀ ਕੋਸ਼ਿਸ਼ ਕਰ ਲਓ, ਅਸੀਂ ਤਾਂ ਉੱਥੇ ਤੱਕ ਲਿਆਤੀ ਗੰਗਾ। ਆਹ ਉਹ ਜਗ੍ਹਾ ਜਿੱਥੇ ਤੱਕ ਗੰਗਾ ਲਿਆਤੀ ਹੈ, ਗੰਗਾ ਲੈ ਕੇ ਆਏ ਆ। ਆਹ ਗੁਰਦੁਆਰੇ ਤੋਂ ਥੋੜ੍ਹੀ ਦੂਰ ਹੀ ਹੈਗੀ ਜਗ੍ਹਾ, ਇੱਥੇ ਤੱਕ ਗੰਗਾ ਮਰਦਾਨਾ ਲਿਆਇਆ ਸੀਗਾ। ਪਰ ਸਿੱਧ ਜਿਹੜੀ ਜਗ੍ਹਾ 'ਤੇ ਸਿੱਧ ਬੈਠੇ ਸੀ, ਜਿੱਥੇ ਆਪਾਂ ਦਰਸ਼ਨ ਕਰੇ ਨਾਨਕ ਮਤੇ ਦੇ, ਉੱਥੇ ਤੱਕ ਤਾਂ ਕੀ ਇੱਕ ਇੰਚ ਵੀ ਜਿਹੜੀ ਇਹ ਗੰਗਾ ਉਹ ਸਿੱਧ ਨਹੀਂ ਲੈ ਕੇ ਜਾ ਸਕੇ, ਉਹਨਾਂ ਦੇ ਵੱਸ ਦਾ ਰੋਗ ਨਹੀਂ ਸੀਗਾ। ਉਹ ਜਗ੍ਹਾ ਹੈਗੀ ਹੈ, ਡੈਮ ਬਣਿਆ ਹੋਇਆ ਹੈ, ਇਸ ਗੰਗਾ ਦੇ ਉੱਪਰ ਡੈਮ ਬਣਿਆ ਹੋਇਆ ਹੈਗਾ, ਜਿਸ ਕਰਕੇ ਪਾਣੀ ਇੱਥੇ ਘੱਟ ਹੈਗਾ। ਬਸ ਦਰਸ਼ਨ ਮੇਲੇ ਹੀ ਕੀਤੇ ਜਾ ਸਕਦੇ ਆ,
ਅੱਛਾ, ਜਿਵੇਂ ਤੁਸੀਂ ਪਹਿਲਾਂ ਪਿੱਛੋਂ ਦੱਸਿਆ ਹੋਵੇ।
ਅਤੇ ਦਰਸ਼ਨ ਹੀ ਕੀਤੇ ਜਾ ਸਕਦੇ ਆ। ਡੈਮ ਬਣਨ ਕਰਕੇ ਪਾਣੀ ਥੋੜ੍ਹਾ ਹੈ, ਅਦਰਵਾਈਜ਼ ਤਾਂ ਪਾਣੀ ਬਹੁਤ ਹੁੰਦਾ ਹੈ। ਇਹ ਹੈ ਜੀ ਫੋੜੀ ਗੰਗਾ ਦਾ ਸਥਾਨ, ਨਿਸ਼ਾਨ ਸਾਹਿਬ ਸੁਸ਼ੋਭਿਤ। ਇੱਥੇ ਇਤਿਹਾਸ ਵੀ ਲਿਖਿਆ, ਤੁਹਾਡੇ ਨਾਲ ਸਾਂਝਾ ਵੀ ਕਰਾਂਗੇ। ਇਹ ਲਿਖਿਆ ਦੇਖੋ ਜੀ, ਜਦੋਂ ਸਿੱਧਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਹਰਾਉਣ ਦੇ ਸਾਰੇ ਯਤਨ ਬੇਕਾਰ ਹੋ ਗਏ ਤਾਂ ਉਹਨਾਂ ਨੇ ਗੁਰੂ ਜੀ ਨੂੰ ਕਿਹਾ ਕਿ ਪੂਰਬੀ ਦਾ ਤਿਉਹਾਰ ਆ ਰਿਹਾ ਹੈ, ਸਾਨੂੰ ਗੰਗਾ ਇਸ਼ਨਾਨ ਕਰਵਾਓ। ਉਸ ਸਮੇਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਫੌੜੀ ਦੇ ਕੇ ਪਹਾੜਾਂ ਤੋਂ ਗੰਗਾ ਨਦੀ ਲਿਆਉਣ ਲਈ ਕਿਹਾ ਅਤੇ ਆਗਿਆ ਦਿੱਤੀ ਕਿ ਪਿੱਛੇ ਮੁੜ ਕੇ ਨਹੀਂ ਵੇਖਣਾ। ਭਾਈ ਮਰਦਾਨਾ ਜੀ ਪੌੜੀ ਨਾਲ ਲਕੀਰ ਖਿੱਚਦੇ ਹੋਏ ਇਸ ਸਥਾਨ 'ਤੇ ਆ ਕੇ ਉਹਨਾਂ ਪਿੱਛੇ ਮੁੜ ਕੇ ਵੇਖ ਲਿਆ ਤਾਂ ਗੰਗਾ ਨਦੀ ਉੱਥੇ ਹੀ ਰੁਕ ਗਈ। ਤਾਂ ਗੁਰੂ ਜੀ ਨੇ ਸਿੱਧਾਂ ਨੂੰ ਕਿਹਾ ਕਿ ਅਸੀਂ ਗੰਗਾ ਇੱਥੋਂ ਤੱਕ ਲੈ ਆਏ ਹਾਂ, ਅੱਗੇ ਤੁਸੀਂ ਲੈ ਆਵੋ। ਸਿੱਧਾਂ ਨੇ ਸਾਰੇ ਯਤਨ ਲਾ ਲਏ ਪਰ ਗੰਗਾ ਅੱਗੇ ਨਾ ਲਿਆ ਸਕੇ। ਇਸੇ ਹੀ ਸਥਾਨ 'ਤੇ ਇਹ ਪਵਿੱਤਰ ਬਾਉਲੀ ਸਾਹਿਬ ਸੁਭਾਇਮਾਨ ਹੈ। ਇਹ ਥੱਲੇ ਪੌੜੀਆਂ ਜਾਂਦੀਆਂ।
ਆਹ ਪੌੜੀਆਂ ਹੈਗੀਆਂ। ਸਾਡੇ ਕੋਲ ਟਾਈਮ ਥੋੜ੍ਹਾ ਹੈਗਾ, ਇਸ ਕਰਕੇ ਨਹੀਂ ਜਾ ਰਹੇ ਥੱਲੇ, ਕਿਉਂਕਿ ਅੱਗੇ ਨਿਕਲਣਾ ਹੈਗਾ। ਤੇ ਹੁਣ ਤਾਂ ਦਰਸ਼ਨ ਮੇਲੇ ਕਰਾਤੇ ਹੈਗੇ ਪੌੜੀ ਗੰਗਾ ਦੇ। ਅੱਗੇ ਨਿਕਲਦੇ ਹਾਂ ਪੀਲੀਭੀਤ, ਕਰਦੇ ਹਾਂ ਗੁਰੂ ਘਰ ਦੇ ਜਾ ਕੇ ਦਰਸ਼ਨ। ਜਿਹੜੀ ਆਹ ਰੋਡ ਆ ਰਹੀ ਹੈਗੀ ਹੈ, ਨਾਨਕਮੱਤੇ ਵਾਲੀ ਸਾਈਡ ਤੋਂ ਆ ਰਹੀ ਹੈ ਰੋਡ। ਇਹ ਪੀਲੀਭੀਤ ਦਾ ਬਾਜ਼ਾਰ ਵਾਲਾ ਭੀੜ ਭਾੜ ਵਾਲਾ ਇਲਾਕਾ ਹੈਗਾ। ਪੀਲੀਭੀਤ ਦੇ ਵਿੱਚ ਇਹ ਅੰਦਰ ਇੱਕ ਫਿਰ ਰੋਡ ਮੁੜਦੀ ਹੈ ਬਾਜ਼ਾਰ ਦੇ ਵਿੱਚ ਨੂੰ, ਇਹ ਰੋਡ ਉੱਥੋਂ ਆ ਰਹੀ ਹੈ ਉੱਧਰੋਂ ਨਾਨਕਮੱਤੇ ਵਾਲੀ ਸਾਈਡ ਤੋਂ, ਤੇ ਅੱਗੇ ਸਿੱਧੀ ਚਲੇ ਜਾਂਦੀ ਹੈਗੀ ਹੈ। ਇਸੀ ਰੋਡ ਦੇ ਉੱਪਰ ਹੀ ਫਿਰ ਇਹ ਆਹ ਗੁਰਦੁਆਰਾ ਸੁਸ਼ੋਭਿਤ ਹੈ। ਪਾਤਸ਼ਾਹੀ ਛੇਵੀਂ ਦੇ ਨਾਂ ਤੋਂ ਸਰਚ ਜੇ ਕਰਨਾ ਹੋਵੇ, ਗੁਰਦੁਆਰਾ ਪਾਤਸ਼ਾਹੀ ਛੇਵੀਂ ਦੇ ਨਾਂ ਤੋਂ ਇਹ ਇਤਿਹਾਸਕ ਸਥਾਨ ਹੈਗਾ, ਪਾਤਸ਼ਾਹੀ ਛੇਵੀਂ ਦੇ ਨਾਂ ਤੋਂ। ਹਾਲਾਂਕਿ ਇੱਥੇ ਕਿਲ੍ਹਾ ਹੋਇਆ ਕਰਦਾ ਸੀ ਕਿਸੇ ਜ਼ਮਾਨੇ 'ਚ, ਹੁਣ ਨਹੀਂ ਹੈਗਾ। ਜਿਹੜੇ ਰਾਜੇ ਨੇ ਗੁਰੂ ਸਾਹਿਬ ਨੂੰ ਇੱਥੇ ਬੁਲਾਇਆ ਸੀ ਜਦੋਂ ਪਾਤਸ਼ਾਹ ਨਾਨਕਮੱਤੇ ਆਏ ਸੀਗੇ। ਇਹ ਹੈਗਾ ਜੀ ਮੁਹੱਲਾ ਪਕੜੀਆਂ ਪੀਲੀਭੀਤ ਯੂਪੀ, ਗੁਰਦੁਆਰਾ ਪਾਤਸ਼ਾਹੀ ਛੇਵੀਂ ਇਤਿਹਾਸਕ ਸਥਾਨ। ਅੰਦਰ ਫਿਰ ਗੁਰਦੁਆਰੇ ਦੀ ਪਾਰਕਿੰਗ ਹੈਗੀ ਹੈ। ਆਹ ਗੁਰਦੁਆਰੇ ਬਹੁਤ ਵੱਡਾ ਗੇਟ ਹੈਗਾ। ਆਹ ਗੁਰਦੁਆਰੇ ਦਾ ਬਹੁਤ ਵੱਡਾ ਗੇਟ ਪਾਤਸ਼ਾਹੀ ਛੇਵੀਂ ਦਾ। ਅੰਦਰ ਗੱਡੀਆਂ ਖੜੀਆਂ ਹੋ ਜਾਂਦੀਆਂ ਨੇ ਫਿਰ ਆ ਕੇ। ਇੱਥੇ ਇਹ ਪਾਰਕਿੰਗ ਹੈਗੀ, ਪਾਰਕਿੰਗ ਦਾ ਏਰੀਆ ਸਾਰਾ ਇਹ। ਦੂਜੇ ਪਾਸੇ ਸਾਹਮਣੇ ਲੰਗਰ ਹਾਲ ਹੈਗਾ, ਇੱਥੇ ਗੱਡੀਆਂ ਖੜੀ ਕਰ ਦਿੰਦੇ ਨੇ। ਇੱਥੇ ਜੋੜਾ ਘਰ ਹੈਗਾ, ਜੋੜੇ ਉਤਾਰ ਕੇ ਉੱਪਰ ਜਾਵਾਂਗੇ ਆਪਾਂ। ਇਹ ਜੋੜਾ ਘਰ ਹੈਗਾ, ਜੋੜੇ ਉਤਾਰ ਕੇ ਉੱਪਰ ਜਾਣਾ ਪੈਂਦਾ। ਆ ਮੇਨ ਗੇਟ ਤੋਂ ਆਏ ਅੰਦਰ, ਫਿਰ ਪਾਰਕਿੰਗ ਗੱਡੀ ਖੜੀ ਕਰਨ ਲਈ। ਆ ਪਾਤਸ਼ਾਹੀ ਛੇਵੀਂ ਦੇ ਦੋ ਨਿਸ਼ਾਨ ਸਾਹਿਬ ਇੱਥੇ ਸੁਸ਼ੋਭਿਤ ਨੇ, ਦੋ ਨਿਸ਼ਾਨ ਸਾਹਿਬ ਪਾਤਸ਼ਾਹੀ ਛੇਵੀਂ। ਆਹ ਕੰਸਟਰਕਸ਼ਨ ਵਰਕ ਚੱਲ ਰਿਹਾ ਹੈਗਾ। ਜਦੋਂ ਅਸੀਂ ਪਹਿਲਾਂ ਇੱਥੇ ਆਏ ਸੀਗੇ ਇਹ ਸਭ ਨਹੀਂ ਸੀਗਾ, ਸਿਰਫ ਆਹ ਵਾਲੀ ਮੇਨ ਬਿਲਡਿੰਗ ਸੀ ਦਰਬਾਰ ਦੀ। 12 ਜੂਨ ਨੂੰ ਇੱਥੇ ਪਾਤਸ਼ਾਹ ਦਾ ਗੁਰਪੁਰਬ ਮਨਾ ਕੇ ਹਟਿਆ ਗੁਰਦੁਆਰੇ ਦਾ। ਦਰਬਾਰ ਜਾਣ ਨੂੰ ਰਸਤਾ, ਅੰਦਰ ਦਰਬਾਰ ਹੈਗਾ, ਮੇਰੀ ਪਲੀ ਦੀਵਾਨ ਹਾਲ। ਔਰ ਇਹ ਨਵਾਂ ਕੰਸਟਰਕਸ਼ਨ ਵਰਕ ਚੱਲ ਰਿਹਾ ਹੈਗਾ ਇੱਧਰ। ਅੰਦਰ ਚੱਲ ਕੇ ਕਰਦੇ ਆ ਦਰਸ਼ਨ।
ਸੰਗਤ ਜੀ, ਅਸੀਂ ਗੁਰਦੁਆਰਾ ਪੀਲੀਭੀਤ, ਜਿਹੜਾ ਕਿ ਭੀੜ ਭਾੜ ਇਲਾਕੇ 'ਚ ਹੈ, ਉੱਥੋਂ ਨਿਕਲ ਗਏ ਹੈਗੇ। 11 ਵਜੇ ਦਾ ਟਾਈਮ ਹੋ ਗਿਆ ਹੈਗਾ। ਟੈਂਪਰੇਚਰ ਇਸ ਟਾਈਮ ਜਿਹੜਾ ਹੈਗਾ 35 ਹੈਗਾ ਇੱਥੇ। ਇੱਥੋਂ ਅਸੀਂ ਨਿਕਲ ਗਏ ਹੈਗੇ ਆ, ਬਹੁਤੀ ਅੰਦਰ ਵੀਡੀਓ ਨਹੀਂ ਬਣਾ ਸਕਦੇ ਸੀਗੇ, ਭੀੜ ਭਾੜ ਵਾਲਾ ਇਲਾਕਾ, ਤੁਹਾਨੂੰ ਦਰਸ਼ਨ ਕਰਾਤੇ ਹੈਗੇ। ਇਤਿਹਾਸ ਇਹੀ ਹੈ ਵੀ ਜਦੋਂ ਛੇਵੇਂ ਪਾਤਸ਼ਾਹ ਇੱਥੇ ਆਏ ਸਨ, ਨਾਨਕ ਮਤੇ ਪਿੱਪਲ ਨੂੰ ਸਿੱਧਾਂ ਨੇ ਸਾੜਤਾ ਸੀਗਾ। ਉਸ ਵੇਲੇ ਫਿਰ ਸਿੱਧ ਜਿਸ ਰਾਜੇ ਕੋਲ ਗਏ ਸੀਗੇ, ਉਹ ਪੀਲੀਭੀਤ ਦਾ ਰਾਜਾ ਸੀਗਾ, ਕਿਉਂਕਿ ਨਾਨਕਮੱਤਾ ਜਿਹੜਾ ਸਿਤਾਰਗੰਜ ਏਰੀਏ 'ਚ ਪੈਂਦਾ ਹੈਗਾ, ਉਹ ਰਿਆਸਤ ਦਾ ਹਿੱਸਾ ਸੀ ਪੀਲੀਭੀਤ ਦੀ। ਪੀਲੀਭੀਤ ਇੱਕ ਰਾਜਾ ਸੀਗਾ ਔਰ ਜਿਹੜੀ ਸਿਤਾਰਗੰਜ ਏਰੀਆ ਹੈਗਾ, ਜਿੱਥੇ ਅੱਜ ਕੱਲ੍ਹ ਨਾਨਕਮੱਤਾ ਹੈਗਾ, ਉਹ ਪੀਲੀਭੀਤ ਰਿਆਸਤ ਦੇ ਅੰਡਰ ਆਉਂਦਾ ਸੀ। ਪਰ ਅੱਜ ਕੱਲ੍ਹ ਉੱਤਰਾਖੰਡ 'ਚ ਆਉਂਦਾ ਨਾਨਕਮੱਤਾ ਤੇ ਇਹ ਯੂਪੀ 'ਚ ਆਉਂਦਾ ਪੀਲੀਭੀਤ। ਬਾਰਡਰ ਏਰੀਆ ਬਣ ਗਏ ਸਟੇਟ ਬਣਨ ਕਰਕੇ, ਪਹਿਲਾਂ ਨਹੀਂ ਸੀ ਇੱਦਾਂ। ਹੁਣ ਅਸੀਂ ਇੱਥੋਂ ਨਿਕਲ ਗਏ ਹੈਗੇ, ਚਾਲਾ ਪਾਤਾ ਹੈਗਾ। ਹੁਣ ਅਸੀਂ ਲਖੀਮਪੁਰ ਖੀਰੀ ਦੇ ਵਿੱਚ ਦਰਸ਼ਨ ਕਰਾਂਗੇ ਜਾ ਕੇ ਕੁੜਿਆਲ ਘਾਟ ਸਾਹਿਬ ਦੇ, ਜਿਹੜਾ ਕਿ ਇੱਥੋਂ 165 ਕਿਲੋਮੀਟਰ ਦੇ ਆਸ-ਪਾਸ ਦਾ ਬਣਦਾ ਹੈਗਾ। 11 ਵਜੇ ਦਾ ਇੱਥੋਂ ਟਾਈਮ ਹੈ, 11:10 ਹੋ ਗਏ ਹੈਗੇ। ਇੱਥੇ ਭੀੜ ਭਾੜ ਵਾਲਾ ਇਲਾਕਾ ਹੈਗਾ ਪੀਲੀਭੀਤ ਦਾ। ਇੱਥੋਂ ਨਿਕਲਦੇ ਆ, ਕਰਦੇ ਆ ਚੱਲ ਕੇ ਅੱਗੇ ਦਰਸ਼ਨ। ਧੰਨਵਾਦ।